बाकी मेरा आपकी कृपा से सब काम हो रहा है। करते हो तुम कन्हैया, मेरा नाम हो रहा है। ਕਹਿੰਦੇ, ऐसा चाहूँ राज मैं जहाँ मिले सबको अन्न, छोट बड़े सब सम रहें, ਰਵਿਦਾਸ ਰਹੇ ਪ੍ਰਸੰਨ। ਸੋ ਮੈਂ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ, ਆਪਣੇ ਲੀਡਰ ਸਾਹਿਬਾਨ ਦਾ ਤੇ ਇੱਥੋਂ ਦੇ ਲੀਡਰ ਸਾਹਿਬਾਨ ਦਾ, ਇੱਥੋਂ ਦੀ ਜਨਤਾ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮਾਣ ਦਿੱਤਾ ਹੈ ਕਿ ਮੈਂ ਜਲੰਧਰ ਤੋਂ MP ਦੀ ਚੋਣ ਲੜਾਂ। ਉਸ ਲਈ ਮੈਂ ਪਾਰਟੀ ਦਾ, ਹਾਈ ਕਮਾਂਡ ਦਾ ਤੇ ਇੱਥੋਂ ਦੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਨੇ ਤੇ ਲੋਕਾਂ ਦਾ ਜਿਨ੍ਹਾਂ ਨੇ ਮੇਰੀ ਸਿਫਾਰਿਸ਼ ਕੀਤੀ ਹੈ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਲੰਧਰ ਦੇ ਨਾਲ ਮੇਰਾ ਲਗਾਓ ਹੈ, ਅੱਜ ਦਾ ਨਹੀਂ ਹੈ, ਬਹੁਤ ਪੁਰਾਣਾ। ਸਾਡੇ ਬਜ਼ੁਰਗ ਪਹਿਲਾਂ ਦੁਆਬੇ 'ਚ ਰਹਿੰਦੇ ਸੀ। ਕੁਆਰ ਸਾਡਾ ਗੋਤ ਹੈ। ਸਾਡੇ ਜਠੇਰੇ ਜਲੰਧਰ ਵਿੱਚ ਇੱਥੇ ਹੀ ਹੈ ਤੇ ਸਾਡੇ ਪਰਿਵਾਰ ਹਰ ਸਾਲ ਜਠੇਰਿਆਂ ਤੇ ਮੱਥਾ ਟੇਕਣ ਆਉਂਦੇ। ਸੋ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਂ ਆਪਣੇ ਜਠੇਰਿਆਂ ਦੇ, ਆਪਣੇ ਬਜ਼ੁਰਗਾਂ ਦੇ ਘਰ ਦੇ ਵਿੱਚ ਦੁਬਾਰੇ ਵਾਪਸੀ ਮੇਰੀ ਹੋਈ ਹੈ ਤੇ ਇੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਬਤੌਰ MC, school ਪ੍ਰਧਾਨ, ਕਾਲਜ ਪ੍ਰਧਾਨ, ਸ਼ਹਿਰ ਖਰੜ ਦੇ ਪ੍ਰਧਾਨ, ਚਮਕੌਰ ਸਾਹਿਬ ਦੇ MLA, ਮੰਤਰੀ ਔਰ 3 ਮਹੀਨੇ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਵੱਲੋਂ ਸੇਵਾ ਕੀਤੀ ਹੈ। ਉਹ ਸੇਵਾ ਕਰਕੇ ਅੱਜ ਖਰੜ ਦੇ ਵਿੱਚ ਤੁਸੀਂ ਜਾਓ ਤਾਂ ਮੇਰੇ ਵੱਲੋਂ ਡਿਵੈਲਪ ਕਰਾਈਆਂ ਹੋਈਆਂ ਬਹੁਤ ਚੀਜ਼ਾਂ ਤੁਹਾਨੂੰ ਮਿਲਣਗੀਆਂ, ਜਿਹਦੇ 'ਚ ਪਾਰਕਾਂ ਵੀ ਹੈ, ਜਿਹਦੇ 'ਚ ਕਮਿਊਨਿਟੀ ਸੈਂਟਰ ਵੀ ਹੈ, ਜਿਹਦੇ 'ਚ ਗਰਾਊਂਡ ਵੀ ਹੈ, ਜਿਹਦੇ 'ਚ ਗੇਟ ਵੀ ਹੈ, ਜਿਹਦੇ 'ਚ ਸੁੰਦਰਤਾ ਵੀ ਹੈ। ਤੇ ਅੱਜ ਖਰੜ ਨੂੰ ਮੈਂ ਉਦੋਂ ਕਿਹਾ ਸੀ ਕਿ ਜੀ ਪਛਾਣਿਆ ਨਹੀਂ ਜਾਣਾ, ਤੇ ਅੱਜ ਖਰੜ ਪਛਾਣਿਆ ਨਹੀਂ ਜਾਂਦਾ। ਜਿਹੜੇ ਖਰੜ ਦੇ ਵਿੱਚ 3 ਲੱਖ ਰੁਪਏ ਕਿੱਲਾ ਸੀ, ਅੱਜ 20 ਕਰੋੜ ਰੁਪਏ ਏਕੜ ਜ਼ਮੀਨ ਹੋਈ ਵੀ ਹੈ। ਫਿਰ ਮੈਂ ਚਮਕੌਰ ਸਾਹਿਬ ਦੀ ਸੇਵਾ ਕੀਤੀ, ਉੱਥੇ ਗਲਿਆਰਾ ਬਣਾਇਆ, ਇੰਨਾ ਖੂਬਸੂਰਤ ਬਣ ਗਿਆ ਚਮਕੌਰ ਸਾਹਿਬ ਤੇ ਗੇਟ ਬਣ ਗਿਆ ਉੱਥੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਗੇਟ ਬਣੇ ਹੈ। ਪੂਰੇ ਸਿੱਖ ਇਤਿਹਾਸ ਨੂੰ ਫਿਲਮਾਉਣ ਵਾਲਾ ਮਿਊਜ਼ੀਅਮ ਤਿਆਰ ਕੀਤਾ ਹੈ। ਉੱਥੇ ਦੀਆਂ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ, ਬਹੁਤ ਵਧੀਆ ਡਿਵੈਲਪਮੈਂਟ ਹੋਈ ਹੈ। ਯੂਨੀਵਰਸਿਟੀ ਉੱਥੇ ਬਣ ਰਹੀ ਹੈ, ਉੱਥੇ ਦੋ ITI college ਬਣ ਰਹੇ ਹੈ, ਉੱਥੇ ਗਰਾਊਂਡ ਬਣੇ ਹੈ, ਉੱਥੇ ਸਕੂਲ, ਮਾਡਲ ਸਕੂਲ ਬਣਿਆ ਖਰੜ, ਜਿਹਦੇ ਵਿੱਚ 4700 ਬੱਚਾ ਪੜ੍ਹਦਾ ਹੈ। ਇਹ ਮੇਰਾ ਮਾਡਲ ਹੈ ਸਕੂਲਾਂ ਦਾ। 4700 ਬੱਚਾ ਇੱਕੋ ਸਰਕਾਰੀ ਸਕੂਲ 'ਚ ਹੈ ਪੰਜਾਬ 'ਚ। ਉਹ ਮੈਂ ਮਾਡਲ ਸਕੂਲ ਬਣਾਇਆ ਸੀ, ਉਸ ਸਮੇਂ MLA ਸਾਡੇ ਵੀਰ ਦਵਿੰਦਰ ਸਿੰਘ।
ਮੇਰੇ ਪਾਸ ਇੱਕ ਸੋਚ ਹੈ, ਇੱਕ ਡਿਵੈਲਪਮੈਂਟ ਦਾ ਮਾਡਲ ਹੈ, ਜਿਹੜਾ ਕਿ ਮੈਂ ਚਮਕੌਰ ਸਾਹਿਬ ਦੇ ਵਿੱਚ ਕੀਤਾ ਹੈ। ਮੇਰਾ ਮਾਡਲ ਲੋਕਾਂ ਨੂੰ ਇਸ ਤਰੀਕੇ ਨਾਲ ਬਣਾਉਣਾ ਹੈ, ਨੌਜਵਾਨਾਂ ਨੂੰ ਇਸ ਤਰ੍ਹਾਂ ਬਣਾਉਣਾ ਕਿ ਉਹ ਨੌਕਰੀਆਂ ਦੇਣ ਜੋਗੇ ਹੋ ਜਾਣ। ਇਹ ਮੇਰਾ ਮਾਡਲ ਹੈ। ਤੇ ਜਲੰਧਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਜਿੱਥੇ ਬਹੁਤ ਡਿਵੈਲਪਮੈਂਟ ਦਾ ਸਕੋਪ ਹੈ, ਜਿੱਥੇ ਇੰਡਸਟਰੀ ਦਾ ਬਹੁਤ ਸਕੋਪ ਹੈ, ਜਿੱਥੇ ਤਰੱਕੀ ਦਾ ਬਹੁਤ ਸਕੋਪ ਹੈ। ਜਲੰਧਰ ਦੇ ਵਿੱਚੋਂ ਲੋਕਾਂ ਨੇ ਜਾ ਕੇ ਜਲੰਧਰ ਦਾ ਹੀ ਨਹੀਂ, ਪੰਜਾਬ ਦਾ ਤੇ ਪੰਜਾਬੀਅਤ ਦਾ ਬਾਹਰਲੇ ਦੇਸ਼ਾਂ ਦੇ ਵਿੱਚ ਨਾਮ ਵੱਡਾ ਕੀਤਾ ਹੈ। ਚਾਹੇ ਉਹ ਯੂਕੇ ਹੈ, ਚਾਹੇ USA ਹੈ, ਚਾਹੇ ਕੈਨੇਡਾ, ਚਾਹੇ ਹੋਰ ਦੇਸ਼ ਹੈ, ਇੱਥੇ ਦੇ NRIਆਂ ਨੇ ਕਮਾਲ ਕਰਤੀ ਹੈ, ਸਾਡਾ ਨਾਮ ਉੱਚਾ ਕੀਤਾ ਹੈ। ਲੇਕਿਨ ਮੈਂ ਇੱਥੇ ਚਮਕੌਰ ਸਾਹਿਬ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸ਼ਹੀਦ ਸਿੰਘ, ਜਿਨ੍ਹਾਂ ਨੂੰ ਮੈਂ ਮੰਨਦਾ ਉੱਥੇ, ਮੈਂ ਉਹਨਾਂ ਦਾ ਅੱਜ ਆਸ਼ੀਰਵਾਦ ਲੈ ਕੇ ਆਇਆ ਇੱਥੇ। ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲੈ ਕੇ ਆਇਆ ਕਿ ਮੈਨੂੰ ਸ਼ਕਤੀ ਦਿਓ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਔਰ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲੇ। ਤੇ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੇਰੇ ਸ਼੍ਰੀ ਕ੍ਰਿਸ਼ਨ ਹੋ, ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ। ਮੈਂ ਸੇਵਕ ਬਣ ਕੇ ਆਇਆ, ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੈਨੂੰ ਮਾਲਕ ਬਣ ਕੇ ਸੰਭਾਲੋ। ਮੈਂ ਤੁਹਾਡਾ ਸੇਵਾਦਾਰ ਬਣਨ ਵਾਸਤੇ ਆਇਆ ਤੇ ਸੇਵਾ ਕਰਾਂਗਾ। ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਦੂਸਰੀ ਰਾਜਧਾਨੀ ਬਣੇਗਾ। ਇੱਥੋਂ ਵੀ ਫੈਸਲੇ ਹੋਇਆ ਕਰਨਗੇ ਜਲੰਧਰ ਦੇ ਨਾਲ ਨਾਲ, ਜਲੰਧਰ ਤੋਂ ਵੀ। ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ। ਜਿਸ ਤਰ੍ਹਾਂ ਪਹਿਲਾਂ ਫੁੱਟਬਾਲ ਫੀਫਾ ਦੀ ਇੱਥੇ ਤੋਂ ਚਮੜ ਕੇ ਜਾਂਦੀ ਸੀ, ਉਹ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਜਦ ਦੁਬਾਰੇ ਵਧੇਗੀ। ਇੱਥੇ ਦੀ ਬਹੁਤ ਸਕੋਪ ਹੈ ਇੱਥੇ ਵਾਸਤੇ, ਜਿਹੜਾ ਕਿ ਮੈਂ ਅੱਗੇ ਹੋ ਕੇ ਕਰਾਂਗਾ। ਤੇ ਇਹ ਨਹੀਂ ਹੈ, ਇੱਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੈ ਕੇ ਆਣੀ ਹੈ। ਹਾਲਾਂਕਿ PTU ਇੱਥੋਂ ਦੂਰ ਹੈ, ਉਹ ਟੈਕਨੀਕਲੀ ਪੜ੍ਹਾਈ ਦਿੰਦੀ ਹੈ ਇਕੱਲੀ, ਲੇਕਿਨ ਇੱਥੇ ਇੱਕ ਯੂਨੀਵਰਸਿਟੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ, ਉਹਨਾਂ ਦੀ ਇੰਪਲੋਇਬਿਲਟੀ ਹੋਵੇ, ਜਿਹਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ 'ਚ ਅੱਛੀ ਤਰੱਕੀ ਕਰ ਸਕਣ, ਉਹ ਆਪ ਕਮਾਉਣ ਵਾਲੇ ਹੋਣ। ਤੇ ਨਾਲ ਨਾਲ ਇੱਕ ਸ਼ਾਨਦਾਰ ਹਸਪੀਟਲ ਇੱਥੇ PGI level ਦਾ ਚਾਹੀਦਾ, ਜਿਹਦੀ ਜ਼ਰੂਰਤ ਹੈ, ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕੇ, ਜਿਹੜਾ ਕਿ ਇੱਥੇ ਵਾਂਝਾ ਰੱਖਿਆ ਹੋਇਆ। ਮੈਂ ਕਾਲਜ ਇੱਥੇ ਦਿੱਤਾ ਸੀ ਆਦਮਪੁਰ ਦੇ ਵਿੱਚ, ਜਦੋਂ ਮੈਂ 3 ਮਹੀਨੇ ਮੁੱਖ ਮੰਤਰੀ ਰਿਹਾ। ਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ, ਉਹਨਾਂ ਦਾ ਜਿਹੜਾ ਮੈਨੀਫੈਸਟੋ ਆਇਆ ਉਹਦੇ ਵਿੱਚ, ਕਿ 1 ਲੱਖ ਰੁਪਈਆ ਹਰ ਗਰੀਬ ਔਰਤ ਨੂੰ ਹਰ ਸਾਲ ਸਰਕਾਰ ਦੇ ਕਰੇਗੀ। ਜਿਸ ਤਰ੍ਹਾਂ ਮਨਰੇਗਾ ਅਸੀਂ ਪੁਗਾ ਕੇ ਦਿਖਾਈ ਹੈ, ਹਰ ਮਜ਼ਦੂਰ ਨੂੰ 100 ਦਿਨ ਨੌਕਰੀ ਮਿਲੀ ਹੈ, ਹਰ ਦਿਹਾੜੀ ਮਿਲਦੀ ਹੈ, ਉਸੇ ਤਰ੍ਹਾਂ ਇਹ ਵੀ ਪੁਗਾ ਕੇ ਦਿਖਾਵਾਂਗੇ ਕਿ ਹਰ ਸਾਲ ਹਰ ਔਰਤ ਨੂੰ ਜਿਹੜੇ ਦਾ ਘਰ ਚਲਾਉਣ ਵਾਸਤੇ ਅਸੀਂ 1 ਲੱਖ ਰੁਪਈਆ ਉਹਨਾਂ ਨੂੰ ਦੇ ਕਰਨਾ। ਮੈਂ ਬੜੀਆਂ ਪਾਪੂਲਰ ਸਕੀਮਾਂ ਸ਼ੁਰੂ ਕੀਤੀਆਂ ਸੀ। ਲਾਲ ਡੋਰਾ ਸਕੀਮ ਸੀ, ਗਰੀਬਾਂ ਦੇ ਘਰਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਮ ਅਸੀਂ ਕਰ ਰਹੇ ਸੀ। ਮੈਂ ਇੱਕ ਇੱਥੇ ਵਿਕਾਸ ਕਰਨ ਦੀ ਨੀਤ ਦੇ ਨਾਲ ਆਇਆ ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਮੈਨੂੰ ਸੰਭਾਲਣ ਤੇ ਮੈਨੂੰ ਮੌਕਾ ਦੇਣ। ਧੰਨਵਾਦ।